ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਲੋਟ ਤੇ ਕੱਟ ਪੀਸ ਦੀ ਨਵੀਂ ਵੀਡੀਓ ਲੈ ਕੇ ਆਪਾਂ ਸਟਾਰ ਫੈਬਰਿਕ ਮੋਗਾ ਤੋਂ। ਸੋਨੂ ਜੀ ਆਪਣੇ ਨਾਲ ਨੇ। ਹਾਂਜੀ ਸੋਨੂ ਜੀ, ਕੀ ਦਿਖਾਉਣ ਲੱਗੇ ਜੇ ਪਹਿਲਾਂ?
ਲਾਈਨਿੰਗ ਦੀ ਫੁੱਲ ਵੈਲ।
ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣ ਲੱਗੇ ਆ ਜੀ ਆਪਣੀ trending item full well lining, ਜਿਹੜੀ ਕਿ ਹੁਣ ਤੁਹਾਨੂੰ ਆਪਣੇ ਕੋਲੋਂ ਚਾਰ ਕਿਸਮਾਂ 'ਚ ਮਿਲੇਗੀ ਜੀ। ਸਭ ਤੋਂ ਪਹਿਲਾਂ ਆਪਣੇ ਕੋਲੇ ਕੱਟ ਆਉਂਦਾ ਜੀ, ਸਭ 1 ਮੀਟਰ ਤੋਂ ਲੈ ਕੇ 4.5 ਮੀਟਰ ਤੱਕ ਦਾ ਕੱਟ ਆਏਗਾ ਜੀ। ਬਿਲਕੁਲ ਸਾਫ ਸੁਥਰਾ ਮਾਲ ਹੈ, ਜਿਹੜਾ ਕਿ ਤੁਹਾਨੂੰ 370 ਰੁਪਏ ਕਿਲੋ ਪਏਗਾ ਜੀ, ਜਿਹਦੇ ਵਿੱਚ 1 ਮੀਟਰ, 2 ਮੀਟਰ, 4 ਮੀਟਰ, 4.5 ਮੀਟਰ ਤੱਕ ਦੇ ਕੱਟ ਹੋਣਗੇ, ਜਿਹੜਾ ਤੁਹਾਨੂੰ ਸਿਰਫ ਔਰ ਸਿਰਫ 18, 18.5 ਰੁਪਏ ਮੀਟਰ ਹੀ ਕਾਸਟ ਕਰੇਗਾ। ਉਸ ਤੋਂ ਬਾਅਦ ਆਪਣੇ ਕੋਲੇ ਜੋ ਪੁਰਾਣਾ ਆਉਂਦਾ ਹੈ ਜੀ 2 ਤੋਂ 8 ਮੀਟਰ ਕੱਟ, ਉਹ ਤੁਹਾਨੂੰ ਮਿਲੇਗਾ ਜੀ 470 ਰੁਪਏ ਕਿਲੋ, ਜਿਹੜਾ ਕਿ ਤੁਹਾਨੂੰ 23.5 ਤੋਂ 24 ਰੁਪਏ ਮੀਟਰ ਕਾਸਟ ਕਰੇਗਾ। ਬੰਦ ਗੱਠਾਂ ਵੀ ਪਈਆਂ ਨੇ ਜੀ, ਗੱਠ ਲੈਣੀ ਚਾਹੋ ਗੱਠ ਵੀ ਮਿਲ ਜੂ, ਪੂਰੀ 60 ਕਿਲੋ ਦੀ ਗੱਠ ਹੁੰਦੀ ਹੈ। ਇਸ ਤੋਂ ਬਾਅਦ ਆਪਣੇ ਕੋਲੇ ਆਂਦਾ ਜੀ 2 ਮੀਟਰ ਤੋਂ ਲੈ ਕੇ 20 ਮੀਟਰ ਤੱਕ ਦਾ ਕੱਟ, ਬਿਲਕੁਲ ਸਾਫ ਸੁਥਰਾ ਮਾਲ ਹੋਏਗਾ ਜੀ, ਜਿਹੜਾ ਕਿ ਤੁਹਾਨੂੰ 500 ਰੁਪਏ ਕਿਲੋ ਪਏਗਾ। ਪੂਰਾ ਸਲੰਗ ਦਾ ਮਾਲ ਹੋਏਗਾ ਜੀ, ਪੂਰਾ ਕੱਟ, ਕੋਈ ਕੱਟ ਪੀਸ ਨਹੀਂ ਹੋਏਗਾ, ਪੂਰੇ ਪੂਰੇ ਪੀਸ ਹੋਣਗੇ। ਔਰ ਉਸ ਤੋਂ ਬਾਅਦ ਆਪਣੇ ਕੋਲੇ ਆਂਦਾ ਜੀ 5 ਮੀਟਰ ਪਲੱਸ ਕੱਟ, 5 ਮੀਟਰ ਤੋਂ ਲੈ ਕੇ 25 ਮੀਟਰ ਤੱਕ ਦਾ, ਉਹ ਤੁਹਾਨੂੰ ਪਏਗਾ 530 ਰੁਪਏ ਕਿਲੋ। ਸਾਰੇ ਮਾਲ ਦੀਆਂ ਗੱਠਾਂ ਬੰਦ ਪਈਆਂ ਜੀ, ਜਿੰਨਾ ਮਾਲ ਚਾਹੋ ਆਪਦਾ ਓਨਾ ਲੈ ਸਕਦੇ ਹੋ।
ਐਡਰੈਸ ਆਪਣਾ ਹੈਗਾ ਜੀ ਮੇਨ ਬਾਜ਼ਾਰ, ਨੀਅਰ ਮਲਹੋਤਰਾ ਬੁੱਕ ਡਿਪੂ, ਮੋਗਾ ਜੀ। ਪਹਿਲਾਂ ਆਪਣਾ ਸਟੋਰ ਜਵਾਹਰ ਨਗਰ 'ਚ ਹੁੰਦਾ ਸੀ ਜੀ, ਹੁਣ ਆਪਾਂ ਜਵਾਹਰ ਨਗਰ 'ਚੋਂ ਸ਼ਿਫਟ ਕਰਕੇ ਮੇਨ ਬਾਜ਼ਾਰ 'ਚ ਆ ਗਏ ਹਾਂ। ਸ਼ਹਿਰ ਦੀਆਂ ਦੋ ਮੇਨ ਸ਼ਾਪਸ ਹੈ ਜੀ, ਬੁੱਕ ਸਟਾਲ ਬਿਲਕੁਲ ਉਹਨਾਂ ਦੇ ਨਾਲ ਦੀ ਸ਼ਾਪ ਹੈ ਆਪਣੀ। ਬਾਗ ਗਲੀ ਤੋਂ ਸਿਰਫ 2 ਮਿੰਟ ਦਾ ਰਸਤਾ ਹੈ। ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਜੀ, ਨਾਲ ਹੀ ਆਪਣੇ ਕੋਲ ਗਰਮ 'ਚ ਸਾਰਾ ਸਮਾਨ ਆ ਚੁੱਕਾ, ਸਾਰਾ ਮਾਲ ਆਇਆ ਹੋਇਆ ਜੀ।
ਸ਼ਨੀਲ,
ਸ਼ਨੀਲ ਆ ਗਈ ਹੈ ਜੀ,
ਵੂਲਨ,
ਪਲੇਨ ਹੈਗੀ ਹੈ ਜੀ, ਪ੍ਰਿੰਟਡ ਹੈਗੀ ਹੈ,
ਟਾਈਗਰ ਪ੍ਰਿੰਟ ਮਿਲ ਜਾਏਗਾ, ਨਾਈਟ ਸੂਟ।
ਫਲੀਸ 'ਚ ਆ ਚੁੱਕਿਆ ਹੈ ਜੀ। ਨਾਈਟ ਸੂਟਾਂ ਲਈ ਫਲੀਸ ਬਹੁਤ ਵਧੀਆ ਚੱਲਦਾ ਹੈ ਜੀ। ਇਸ ਤੋਂ ਬਾਅਦ velvet ਹੈ ਜੀ, ਕਾਟਰੇਜ ਹੈ, ਕਲਰ ਪ੍ਰਿੰਟ ਵਾਧੂ ਨੇ ਜੀ। ਵੂਲਨ ਦੇ ਸੂਟ ਹੈਗੇ ਨੇ ਜੀ, ਕੁੜਤੀ ਪਲਾਜ਼ੋ ਸੈੱਟ ਹੈ ਜੀ,
ਕੁੜਤੀ ਆਖਰ ਕੁੜਤੀ ਆ ਗਈ,
ਕੁੜਤੀ ਆ ਗਈ ਜੀ, ਪਲਾਜ਼ੋ ਆ ਗਿਆ।
ਪਲਾਜ਼ੋ,
ਇਹ ਵੀ ਤੁਹਾਨੂੰ ਆਪਣੇ ਕੋਲੋਂ ਤੋਲ ਦੇ ਵਿੱਚ ਮਿਲੇਗਾ।
ਕਲਰ ਪ੍ਰਿੰਟ ਬਹੁਤ ਮਿਲ ਜਾਣਗੇ।
ਕਲਰ ਪ੍ਰਿੰਟ ਵਾਧੂ ਨੇ ਜੀ, ਮਾਲ ਜਿੰਨਾ ਮਰਜ਼ੀ ਲੈ ਸਕਦੇ ਹੋ।
ਡਾਈ ਕੀਤਾ ਹੋਇਆ।
ਨਾਲ ਹੀ ਤੁਹਾਨੂੰ ਇਸ ਤੋਂ ਬਾਅਦ ਦਿਖਾ ਰਹੇ ਹਾਂ ਜੀ pashmina ਦੇ ਵਿੱਚ ਮੈਚਿੰਗ ਸੂਟ ਹੈਗਾ ਜੀ ਕੰਟਰਾਸਟ 'ਚ,
ਮੈਚਿੰਗ ਸੂਟ। ਨਾਲ ਦਾ ਕਲਰ ਸੇਮ ਮੈਚ ਹੋ ਜਾਣਾ।
ਜਿਨ੍ਹਾਂ ਦੇ ਵਿੱਚ ਪ੍ਰਿੰਟਡ ਸ਼ਰਟ ਹੈ ਜੀ, ਬਾਟਮ ਪਲੇਨ ਵੀ ਹੈਗੀ ਹੈ ਔਰ ਪ੍ਰਿੰਟਡ ਵੀ ਹੈਗੇ ਹੈ।
ਇੱਧਰ ਤੇ ਇੱਧਰ ਆਮਣੇ ਸਾਹਮਣੇ ਤਿੰਨ ਬੈਠੇ ਖੜੇ ਖੜੇ ਸੀ 10।
ਕਲਰ ਡਿਜ਼ਾਈਨ ਬਹੁਤ ਨੇ ਜੀ, 100 ਤੋਂ ਜ਼ਿਆਦਾ ਨੇ।
ਆਓ।
ਇੰਨਾ ਸਿੰਪਲ ਨਹੀਂ ਲੈਣਾ, ਹੈਵੀ ਲੈਣਾ ਜ਼ਿਆਦਾ।
ਅੱਛਾ ਜੀ, ਇਸ ਤਰ੍ਹਾਂ ਦੀ ਮਿਲ ਜਾਣੀ।
ਤੂੰ ਹੈਵੀ ਲੈਣਾ ਤਾਂ ਕਿ ਕੁਛ ਹੋਰ।
ਨਹੀਂ ਜੀ, ਆਪਣੇ ਕੋਲ ਜ਼ਿਆਦਾ ਹੈਗੇ ਨਹੀਂ, ਸਿੰਪਲ ਉਹ ਕੱਲੇ ਦੁਪੱਟਿਆਂ।
ਸੂਟ ਆਲ ਓਵਰ 'ਚ ਵੀ ਮਿਲ ਜਾਣਗੇ ਜੀ pashmina 'ਚ।
ਸੋਨੂ ਜੀ, ਕੀ ਰੇਟ ਦੇ ਰਹੇ ਹੋ ਸੂਟ ਇਹ?
ਸਿਰਫ 250 ਰੁਪਏ ਦਾ ਜੀ।
ਵਾਹ ਜੀ ਵਾਹ! ਪਸ਼ਮੀਨੇ ਦਾ ਸੂਟ ਤੁਹਾਨੂੰ ਮਿਲੇਗਾ ਜੀ ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ। 5 ਮੀਟਰ ਦੀ ਪੂਰੀ ਕੱਟ ਹੋਏਗੀ ਜੀ। 2.5 ਮੀਟਰ ਦੀ ਪੂਰੀ ਸ਼ਰਟ ਹੈ ਜੀ। ਬਾਟਮ ਦਾ 2.5 ਤੋਂ ਉੱਪਰ ਹੀ ਹੈ, ਸਾਰੀਆਂ ਤਕਰੀਬਨ 270 75 ਚ ਹੀ ਨੇ। ਆਲ ਓਵਰ ਸੂਟ ਵੀ ਨੇ ਜੀ। ਆਲ ਓਵਰ 'ਚ ਵੀ 25 ਤੋਂ 30 ਡਿਜ਼ਾਈਨ ਮਿਲ ਜਾਣਗੇ ਜੀ। ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਜੀ ਪਿਓਰ pashmina, ਜਿਹਦੇ ਤੇ ਕੋਈ ਬੁਰਦਾ ਫੰਡਾ ਨਹੀਂ ਜੀ। ਬਹੁਤ ਵਧੀਆ ਆਈਟਮ ਹੈ। ਇਹਦੇ ਵਿੱਚ ਆਲ ਓਵਰ ਸੂਟ ਵੀ ਨੇ ਜੀ ਔਰ ਕੰਟਰਾਸਟ ਵੀ ਨੇ। ਚੈੱਕ ਦੇ ਵਿੱਚ ਵੀ pashmina ਆਇਆ ਹੋਇਆ ਜੀ। ਨਾਲ ਹੀ ਤੁਹਾਨੂੰ ਹੁਣ ਆਪਾਂ ਇਸ ਤੋਂ ਬਾਅਦ ਦਿਖਾ ਰਹੇ ਹਾਂ ਜੀ ਸ਼ਿਮਰ। ਸ਼ਿਮਰ ਆਪਣੇ ਕੋਲੇ ਬਹੁਤ ਆਇਆ ਹੋਇਆ ਜੀ। 40 ਤੋਂ 50 ਕਲਰ ਹੈਗੇ ਨੇ ਜੀ। ਇਹ ਸਾਰਾ ਆਪਣੇ ਕੋਲੇ ਤੋਲ ਚ ਆਇਆ ਹੋਇਆ। 2.5 ਮੀਟਰ ਪਲੱਸ ਕੱਟ ਹੈ ਜੀ। 2.5 ਤੋਂ ਲੈ ਕੇ 5 ਮੀਟਰ ਤੱਕ ਦੇ ਕੱਟ ਨੇ ਜੀ। ਕਲਰ ਬਹੁਤ ਨੇ। ਇਹ ਤੁਹਾਨੂੰ ਮਿਲੇਗਾ ਜੀ ਤੋਲ ਕੇ ਸਿਰਫ ਔਰ ਸਿਰਫ 700 ਰੁਪਏ ਕਿਲੋ। 15 ਮੀਟਰ ਦੀ ਪੂਰੀ ਐਵਰੇਜ ਹੈ ਜੀ ਇਹਦੇ ਵਿੱਚ, ਜਿਹੜਾ ਕਿ ਤੁਹਾਨੂੰ ਮੀਟਰਾਂ ਦੇ ਵਿੱਚ ਸਿਰਫ 46 47 ਰੁਪਏ ਮੀਟਰ ਪਏਗਾ, ਜਿਹੜਾ ਬਾਜ਼ਾਰ 'ਚ ਅੱਜ 110 20 ਰੁਪਏ ਮੀਟਰ ਵਿਕ ਰਿਹਾ ਜੀ। ਇਹ ਤੁਹਾਨੂੰ ਸਿਰਫ ਤੋਲ ਦੇ ਵਿੱਚ 46 47 ਰੁਪਏ ਮੀਟਰ ਪਏਗਾ ਜੀ। ਪਤਾ ਆਪਣਾ ਇੱਕ ਵਾਰੀ ਫੇਰ ਨੋਟ ਕਰ ਲਓ ਜੀ। ਮੇਨ ਬਾਜ਼ਾਰ, ਅਗਰ ਤੁਸੀਂ ਬੱਸ ਸਟੈਂਡ ਵੱਲ ਦੇ ਪਾਸੇ ਦੀ ਆਉਂਦੇ ਹੋ, ਫਾਟਕ ਕ੍ਰਾਸ ਕਰਕੇ ਜੀ ਮਲਹੋਤਰਾ ਬੁੱਕ ਡਿਪੂ ਹੈ ਜੀ। ਮਿੱਤਲ ਬੁੱਕ ਡਿਪੂ ਔਰ ਮਲਹੋਤਰਾ ਬੁੱਕ ਡਿਪੂ ਦੇ ਬਿਲਕੁਲ ਨਾਲ ਆਪਣੀ ਸ਼ਾਪ ਹੈ। ਔਰ ਅਗਰ ਤੁਸੀਂ ਇੱਧਰੋਂ ਸਿਵਲ ਹਸਪੀਟਲ ਵਾਲੇ ਪਾਸੇ ਆਉਂਦੇ ਹੋ ਤੇ ਬਾਗ ਗਲੀ ਤੋਂ ਬਿਲਕੁਲ ਨਾਲ ਜੀ, 2 ਮਿੰਟ ਦਾ ਰਸਤਾ ਹੈ। ਬਿਲਕੁਲ ਮੇਨ ਰੋਡ ਦੇ ਉੱਪਰ ਆਪਣੀ ਸ਼ਾਪ ਹੈ। ਸਟਾਰ ਫੈਬਰਿਕ ਦੇ ਨਾਂ ਦਾ ਆਪਣਾ ਬੋਰਡ ਲੱਗਿਆ ਹੋਇਆ ਜੀ। ਇਸ ਦੇ ਨਾਲ ਹੀ ਤੁਹਾਨੂੰ ਹੁਣ ਦਿਖਾ ਰਹੇ ਹਾਂ ਜੀ, ਆਪਣੇ ਕੋਲੇ ਤੋਲ ਚ ਮਾਲ ਆਇਆ ਜੀ ਬਨਾਰਸੀ ਔਰਗੈਂਜ਼ਾ।
ਬਹੁਤ ਹੈਵੀ ਔਰਗੈਂਜ਼ਾ ਹੈ ਜੀ। ਇਹਦੇ ਸੂਟ ਔਰ ਸਾੜੀਆਂ ਬਹੁਤ ਵਧੀਆ, ਮਹਿੰਗੀ ਸਾੜੀ 3-3 ਹਜ਼ਾਰ, 35-3500 ਦੀ ਸਾੜੀ ਵਿਕਦੀ ਹੈ ਜੀ। ਇਹ ਵੀ ਮਾਲ ਤੁਹਾਨੂੰ ਆਪਾਂ ਤੋਲ ਦੇ ਵਿੱਚ ਹੀ ਦੇਣਾ ਹੈ, ਸਿਰਫ ਔਰ ਸਿਰਫ 600 ਰੁਪਏ ਕਿਲੋ। 2.5 ਮੀਟਰ ਪਲੱਸ ਕੱਟ ਹੈ ਜੀ। ਪੂਰੇ ਸੂਟ ਦੇ ਵੀ ਕੱਟ ਹੈਗੇ ਆ ਜੀ ਇਹਦੇ 'ਚ, ਸ਼ਰਟਾਂ ਦੇ ਵੀ ਕੱਟ ਹੈਗੇ ਆ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਕੋਲੋਂ ਦੁਪੱਟੇ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ, ਨੈਟ ਦੇ ਵਿੱਚ ਦੁਪੱਟੇ, ਬਨਾਰਸੀ ਦੁਪੱਟੇ ਆਏ ਹੋਏ ਆ ਜੀ, ਬਹੁਤ ਸ਼ਾਨਦਾਰ ਚੀਜ਼ ਹੈ। ਹਾਫ ਪਿਓਰ ਦੇ ਵਿੱਚ pure chinon, semi chinon, organza, muslin,
ਆਏ ਜੇ ਹੁਣ ਆਪਾਂ
ਟਾਪਟਾ ਮਿਲ ਜਾਏਗਾ ਜੀ ਆਪਣੇ ਕੋਲੋਂ। ਇਸ ਤੋਂ ਇਲਾਵਾ ਡਾਇਬਲ ਦੇ ਵਿੱਚ ਹਰ ਆਈਟਮ ਜੀ,
ਚੱਲ ਮੈਂ ਕੱਲ ਫਿਰ
ਜਿਵੇਂ ਕਿ dyeable natural crepe, dyeable satin, dyeable georgette, dyeable organza,
shirt ਇਹਦੀ ਬਣ ਜੇ ਸਲਵਾਰ। ਉਹ ਫੇਰ ਮੰਮੀ ਤੋਲ
dyeable muslin,
ਥੋੜਾ
dyeable 'ਚ ਹਰ ਆਈਟਮ ਤਕਰੀਬਨ ਮਿਲ ਜਾਏਗੀ ਜੀ।
2.5 ਮੀਟਰ ਲੈ ਲਓ, ਵੱਧ ਭਾਵੇਂ ਜਾਵੇ, ਘਟਦਾ ਨਹੀਂ।
ਇਸ ਤੋਂ ਇਲਾਵਾ
ਪੁੱਛ ਕੇ ਲੈ ਜਿਓ, ਇਹਦੇ ਵੀ
ਬਨਾਰਸੀ ਦੇ ਵਿੱਚ ਸੂਟ ਜੀ,
2 ਮੀਟਰ ਬਣਾ ਕਹਿ ਦਿਓ।
ਕਰੇਪ ਦੇ ਵਿੱਚ, ਪਲੇਨ ਕਰੇਪ, ਪਲੇਨ ਕਰੇਪ ਦੇ ਵਿੱਚ ਬਹੁਤ ਕਲਰ ਹੈਗੇ ਆ ਜੀ। ਔਰਗੈਂਜ਼ਾ ਮਿਲ ਜਾਏਗਾ ਜੀ। ਫੋਇਲ ਵਾਲਾ ਵੀ ਹੈ ਜੀ ਔਰ ਬਿਨਾਂ ਫੋਇਲ ਵਾਲਾ ਵੀ ਹੈ। ਬਿਨਾਂ ਫੋਇਲ ਵਾਲਾ ਮਿਲੇਗਾ ਤੁਹਾਨੂੰ ਸਿਰਫ ਔਰ ਸਿਰਫ 220 ਰੁਪਏ ਦੇ ਵਿੱਚ, 5 ਮੀਟਰ ਦੀ ਕੱਟ ਹੋਏਗੀ ਜੀ ਪੂਰੀ। ਔਰ ਫੋਇਲ ਵਾਲਾ ਮਿਲੇਗਾ ਸਿਰਫ ਔਰ ਸਿਰਫ 270 ਰੁਪਏ ਦੇ ਵਿੱਚ 5 ਮੀਟਰ।
ਬਨਾਰਸੀ ਦੇ ਵਿੱਚ ਸੂਟ ਮਿਲ ਜਾਣਗੇ ਜੀ। ਮਸਲੀਨ ਦੇ ਵਿੱਚ ਸੂਟ ਮਿਲ ਜਾਣਗੇ। ਜਾਰਜੈਟ ਆਈ ਹੋਈ ਜੀ ਆਪਣੇ ਕੋਲੇ ਫੋਇਲ ਪ੍ਰਿੰਟ ਤੇ। ਇਸ ਤੋਂ ਇਲਾਵਾ ਕੱਟ ਪੀਸ ਦੇ ਵਿੱਚ ਹੋਰ ਬਹੁਤ ਆਈਟਮ ਹੈਗੀ ਜੀ। ਬਰੋਕਟ ਦੇ ਵਿੱਚ ਡੋਲਾ ਸਿਲਕ, ਉਪਾੜਾ ਸਿਲਕ, ਜਾਰਜੈਟ, ਕਰੇਪ, ਸਾਰੀਆਂ ਚੀਜ਼ਾਂ ਤੁਹਾਨੂੰ ਬਾਜ਼ਾਰ ਨਾਲੋਂ ਲੋਟ ਦੇ ਰੇਟਾਂ ਤੇ ਔਰ ਤੋਲ ਕੇ ਕੱਟ ਪੀਸਾਂ ਦੇ ਵਿੱਚ ਮਿਲ ਜਾਏਗੀ। ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਧੰਨਵਾਦ ਜੀ।